ਸਾਰਿਆਂ ਨੂੰ। ਅਸੀਂ ਆਪਣੀ ਅੱਜ ਨਵੀਂ ਦੁਕਾਨ ਦੇ ਬਾਰੇ ਤੁਹਾਨੂੰ ਜਾਣਕਾਰੀ ਦੇਣੀ ਹੈ ਬਾਈ ਜੀ, ਕੀ ਕੀ ਸਮਾਨ ਮਿਲਦਾ। ਅਮਨ ਡੌਗ ਸ਼ਾਪ ਦੇ ਨਾਂ ਤੇ ਦੁਕਾਨ ਆ, ਸੁਖਾਨੰਦ ਦੇ ਵਿਚਕਾਰਲੀ ਜਿਹੜੀ ਗਲੀ ਆ ਉੱਥੇ ਪੈ ਜਾਂਦੀ ਆ। ਇੱਥੇ ਕੁੱਤਿਆਂ ਦਾ ਬਾਈ ਸਾਰਾ ਸਮਾਨ ਮਿਲਦਾ, ਜਿਵੇਂ ਆਹ ਦੁੱਧ ਪਿਆਉਣ ਵਾਲੇ ਹੋ ਗਏ, ਦਵਾਈਆਂ ਹੋ ਗਈਆਂ, ਸ਼ੈਂਪੂ ਹੋ ਗਏ, ਕੁੱਤਿਆਂ ਦੇ ਬੁਰਸ਼ ਹੋ ਗਏ, ਜਾਂ ਕਿਸੇ ਵੀ ਤਰ੍ਹਾਂ ਦੀ ਅਸੈਸਰੀ, ਕੁੱਤਿਆਂ ਦੇ ਬੈੱਡ ਹੋ ਗਏ, ਜਾਂ ਹੋਰ ਵੀ ਕੁੱਤਿਆਂ ਦੇ ਪਾਉਣ ਵਾਲੇ ਪਟੇ ਹੋ ਗਏ, ਸੰਗਲੀਆਂ ਹੋ ਗਈਆਂ। ਕੁਝ ਵੀ ਤੁਸੀਂ ਕੁੱਤਿਆਂ ਦੇ ਨਾਲ ਸੰਬੰਧਿਤ ਲੈਣਾ ਹੋਵੇ ਤਾਂ ਸੁਖਾਨੰਦ ਦੇ ਵਿੱਚ ਤੁਹਾਡੇ ਏਰੀਏ ਦੇ ਵਿੱਚ ਸ਼ਾਇਦ ਸਭ ਤੋਂ ਪਹਿਲੀ ਦੁਕਾਨ ਆ ਜਿੱਥੋਂ ਨਿਰੋਲ ਕੁੱਤਿਆਂ ਦਾ ਸਮਾਨ ਹੀ ਮਿਲਦਾ। ਸਾਰੇ ਤਰ੍ਹਾਂ ਦੀਆਂ ਦਵਾਈਆਂ ਮਿਲਦੀਆਂ, ਹਰ ਤਰ੍ਹਾਂ ਦੀ ਅਸੈਸਰੀ ਮਿਲਦੀ ਆ ਤੇ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਮਿਲਦੀ ਆ। ਕੁਝ ਵੀ ਲੈਣਾ ਹੋਵੇ ਤਾਂ ਤੁਸੀਂ ਅਮਨ ਡੌਗ ਸ਼ਾਪ ਤੇ ਆ ਕੇ ਬਾਈ ਜੀ ਇੱਕ ਵਾਰੀ ਤੁਸੀਂ ਆ ਕੇ ਸਮਾਨ ਦੇਖੋ ਜ਼ਰੂਰ। ਫਿਰ ਬਾਈ ਜੀ ਇੱਥੇ ਚਿੜੀਆਂ ਵਾਸਤੇ ਉਹਨਾਂ ਦਾ ਖਾਣਾ ਦਾਣਾ ਸਾਰਾ ਕੁਝ ਮਿਲਦਾ, ਜਿਵੇਂ ਆਹ ਵਾਈਟ ਸਨਫਲਾਵਰ ਸੀਡ ਹੋ ਗਏ, ਆਹ ਜਿਵੇਂ ਮਿਕਸ ਖਾਣਾ ਹੋ ਗਿਆ, ਉਧਰ ਕੰਗਣੀ ਹੋ ਗਈ, ਜਾਂ ਚਿੜੀਆਂ ਵਾਲੇ ਪਿੰਜਰੇ ਇਸ ਤਰ੍ਹਾਂ ਦੇ ਤੁਸੀਂ ਲੈਣੇ ਹੋਣ ਚਿੜੀਆਂ ਰੱਖਣ ਵਾਸਤੇ ਘਰੇ, ਜਾਂ ਕਬੂਤਰਾਂ ਨੂੰ ਅੱਗੇ ਪਿੱਛੇ ਲਿਜਾਣ ਵਾਸਤੇ ਪਿੰਜਰੇ ਲੈਣੇ ਹੋਣ ਇਸ ਤਰ੍ਹਾਂ ਦੇ, ਚਿੜੀਆਂ ਦੇ ਨਾਲ ਤੇ ਰਿਲੇਟਡ ਬਾਈ ਸਾਰਾ ਸਮਾਨ ਮਿਲਦਾ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ। ਤੁਸੀਂ ਇੱਕ ਵਾਰ ਆ ਕੇ ਜ਼ਰੂਰ ਫਾਇਦਾ ਉਠਾਓ। ਇੱਥੇ ਕਬੂਤਰਾਂ ਦੇ, ਚਿੜੀਆਂ ਦੇ ਟੀਕੇ ਕਿਹੜੇ ਕਿਹੜੇ ਮਿਲਦੇ ਬਾਈ?
ਕਬੂਤਰਾਂ ਦਾ RB2 ਤੇ ਲਸੋਟਾ ਟੀਕਾ ਵੀ ਮਿਲਦਾ ਬਾਈ।
ਠੀਕ ਹੈ ਬਾਈ। ਬਾਈ ਇੱਥੇ ਕੁੱਤਿਆਂ ਦੇ ਤੁਸੀਂ ਹਰ ਤਰ੍ਹਾਂ ਦੀ ਵੈਕਸੀਨ ਕਰਵਾ ਸਕਦੇ ਆ। ਕਿਸੇ ਵੀ ਤਰ੍ਹਾਂ ਦੀ ਕੁੱਤੇ ਦੇ ਵੈਕਸੀਨ ਕਰਵਾਉਣੀ ਆ, ਕੁੱਤੇ ਨੂੰ ਕੋਈ ਵੀ ਪ੍ਰੋਬਲਮ ਹੋਵੇ, ਕਿਸੇ ਵੀ ਤਰ੍ਹਾਂ ਦੀ ਦਵਾਈ ਚਾਹੀਦੀ ਆ, ਤੁਹਾਨੂੰ ਲੁਧਿਆਣੇ ਜਾਂ ਕਿਸੇ ਵੱਡੇ ਸ਼ਹਿਰ ਜਾਣ ਦੀ ਲੋੜ ਨਹੀਂ। ਹਰ ਤਰ੍ਹਾਂ ਦੀ ਬਾਈ ਦਵਾਈ ਇੱਥੋਂ ਮਿਲਦੀ ਆ ਤੇ ਕੁੱਤਿਆਂ ਦੀ ਵੈਕਸੀਨ ਕੀਤੀ ਵੀ ਜਾਂਦੀ ਆ। ਕੋਈ ਵੀ ਕੁੱਤੇ ਨੂੰ ਤੁਹਾਡੇ ਨੂੰ ਪ੍ਰੋਬਲਮ ਹੋਵੇ। ਬਾਈ ਇੱਥੇ ਕੁੱਤਿਆਂ ਦੀ ਵੈਕਸੀਨੇਸ਼ਨ ਵੀ ਕੀਤੀ ਜਾਂਦੀ ਹੈ ਤੇ ਕੁੱਤਿਆਂ ਨੂੰ ਚੈੱਕ ਕਰਕੇ ਉਹਨਾਂ ਦਾ ਇਲਾਜ, ਬਹੁਤ ਵਧੀਆ ਇਲਾਜ ਕੀਤਾ ਜਾਂਦਾ ਕੁੱਤਿਆਂ ਦਾ।